ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ। ਆਪਾਂ ਕਦੇ ਵੀ ਬਾਣੀ ਨੂੰ ਨਾ ਭੁਲਾਈਏ, ਕਿਸੇ ਦੇ ਧਰਮ ਨੂੰ ਮਾੜਾ ਨਾ ਆਖੀਏ, ਆਪਣੇ ਧਰਮ ਵਿੱਚ ਪੱਕੇ ਰਹੀਏ। ਵਾਹਿਗੁਰੂ ਜੀ, ਕਦੇ ਵੀ ਨਿਤਨੇਮ ਦਾ ਨਾਗਾ ਨਾ ਪਾਈਏ। ਗੁਰੂ ਘਰ ਜਾਣਾ, ਨਿਤਨੇਮ ਕਰਨਾ, ਬਾਣੀ ਦਾ ਕਦੇ ਵੀ ਲੜ ਨਹੀਂ ਛੱਡਣਾ। ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ ਤੇ ਸਾਨੂੰ ਜਿਹੜਾ ਨਾਮ ਦਾ ਰੰਗ ਆ, ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਵੀ ਨਾਮ ਦਾ ਰੰਗ ਲੱਗ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਤੇਰੇ ਅੰਦਰ ਸਤਿਗੁਰ ਜੋਤ ਜਗਾਈ ਏ, ਨੈਣਾਂ ਅੰਦਰ ਜੀ ਤਸਵੀਰ ਵਸਾਈ ਏ। ਤੇਰੇ ਅੰਦਰ ਸਤਿਗੁਰ ਜੋਤ ਜਗਾਈ ਏ, ਨੈਣਾਂ ਅੰਦਰ ਜੀ ਤਸਵੀਰ ਵਸਾਈ ਏ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਤੇਰੇ ਦਰ ਤੇ ਬੈਠੀ ਸੰਗਤ ਸਜਦੀ ਏ, ਘੜੀ ਉਹ ਚੰਗੀ ਜਿਹੜੀ ਲੇਖੇ ਲੱਗਦੀ ਏ। ਤੇਰੇ ਦਰ ਤੇ ਬੈਠੀ ਸੰਗਤ ਸਜਦੀ ਏ, ਘੜੀ ਉਹ ਚੰਗੀ ਜਿਹੜੀ ਲੇਖੇ ਲੱਗਦੀ ਏ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਬੰਦਾ ਉਹ ਚੰਗਾ ਜੋ ਤੜਕੇ ਉੱਠ ਜਾਵੇ, ਜੀਵਾ ਉਹ ਚੰਗੀ ਤੇਰੀ ਮਹਿਮਾ ਜੋ ਗਾਵੇ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਹੱਥ ਉਹ ਚੰਗੇ ਜੋ ਸੇਵਾ ਕਰਦੇ ਨੇ, ਪੈਰ ਉਹ ਚੰਗੇ ਤੇਰੇ ਦਰ ਤੇ ਖੜਦੇ ਨੇ। ਹੱਥ ਉਹ ਚੰਗੇ ਜੋ ਸੇਵਾ ਕਰਦੇ ਨੇ, ਪੈਰ ਉਹ ਚੰਗੇ ਤੇਰੇ ਦਰ ਤੇ ਖੜਦੇ ਨੇ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਬੰਦਾ ਉਹ ਚੰਗਾ ਜੋ ਬੰਦਗੀ ਕਰਦਾ ਏ, ਗੁਰਾਂ ਦੀ ਭਗਤੀ ਨਾਲ ਉਹ ਝੋਲੀਆਂ ਭਰਦਾ ਏ। ਬੰਦਾ ਉਹ ਚੰਗਾ ਜੋ ਭਗਤੀ ਕਰਦਾ ਏ, ਗੁਰਾਂ ਦੇ ਨਾਮ ਨਾਲ ਉਹ ਝੋਲੀਆਂ ਭਰਦਾ ਏ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਧਰਤੀ ਉਹ ਚੰਗੀ ਗੁਰੂ ਸਾਹਿਬ ਜੀ ਰਹਿੰਦੇ ਨੇ, ਨਾਮ ਸਿਮਰਨ ਦਾ ਸੰਗਤਾਂ ਨੂੰ ਕਹਿੰਦੇ ਨੇ। ਧਰਤੀ ਉਹ ਚੰਗੀ ਗੁਰੂ ਸਾਹਿਬ ਜੀ ਰਹਿੰਦੇ ਨੇ, ਨਾਮ ਸਿਮਰਨ ਦਾ ਸੰਗਤਾਂ ਨੂੰ ਕਹਿੰਦੇ ਨੇ। ਗੁਰਾਂ ਦੇ ਨਾਮ ਦਾ, ਗੁਰਾਂ ਦੇ ਨਾਮ ਦਾ ਰੰਗ ਐਸਾ ਚੜਿਆ ਏ, ਤੇਰੀਆਂ ਸੰਗਤਾਂ ਨੇ ਤੇਰਾ ਪੱਲਾ ਫੜਿਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।